ਦਰ ਜੀਓ ਬਾਦਸ਼ਾਹ ਜਿਸਵੇਂ ਗੱਲਿ ਉਬਾਦਵੇਂ ਰਤੀ ਚੌਪਈ ਹਮਰੀ ਕਰਮ ਹਾਰ ਦਰਛਾ ਪੂਰਣਾ ਹੋਏ ਚਿਤ ਗਿਛਾ ਤਬ ਚਰਨ ਨਮਨ ਰਹਾ ਹਮਾਰਾ ਪਣਾ ਜਾਣਾ ਕਰੋ ਪ੍ਰਿਤ ਪਾਰਾ ਅਮ੍ਰਿਤ ਦੋਸਤ ਸਦਾ ਤੁਮ ਕਾ ਹੋ ਆਵਾ ਗਮ ਬਚਾ ਗੋ ਸੁਖਿ ਦਸੈ ਮੂਰ ਪਰਿਵਾਰਾ ਸਿਰਗ ਸਿਰ ਸੁਬਹਿ ਕਰਤਾ RAM ਰੱਖਾ ਜਿ ਕਰਦੈ ਕਰੀਐ ਸੋ ਬੈਰ ਰੁਗੋ ਆਚ ਘਰੀਐ ਪੁਰਾਣਾ ਹੋਏ ਹਮਾਰੀ ਆਸਾ ਤੁਰੋ ਪਦਨ ਕੀ ਰਹਿ ਬਸ ਤਮਹਿ ਸ਼ਾਨ ਤੁਇ ਵਰਣਾਧਿਆਹੁ ਜੋ ਵਰਤ ਕਾਉ ਸੋ ਤੁਮ ਤਦ ਭਾਰੋਂ ਸਿਵਕ ਸਿਖ ਹਮਾਰੇ ਤਾਰੀ ਅਹ ਚੁ ਚੁ ਸਤਰਾ ਬਾਰਿ ਮਾਰੀ ਅਹ ਆਭਾਤ ਮੁਦ ਭਰੀਏ ਵਰਣ ਕਾਲ ਕਾ ਤਰਾਸੁ ਭਰੀਏ ਹੋ ਜੋ ਸਦਾ ਹਾਰਿ ਪਛਾ ਸ੍ਰੀ ਅਸਤੋਜ ਜਿਵ ਕਰਹ ਰੱਥਾ ਰਾਗਨ ਰੱਖਣਾਰ ਸਹਾਇ ਸੁਖ ਸੁਹਾਇ ਤਿਆਰੇ ਤੇਨ ਬੰਧ ਤੁਸਤਿ ਗੰਤਰ ਆਹਮ ਗੁਰੇ ਚਤੁਰਦਸ ਪੰਥਾ ਕਲਪਾਇ ਬ੍ਰਹਮਾ ਪੁਤਰਾ ਕਲਪਾਇ ਸਭ ਜੀਵ ਉਤਰਾ ਕਲਪਾਇ ਕਰਬ ਸਰ ਪ੍ਰਕਾਸ਼ਾ ਸਭਨ ਕਾਲ ਕਾ ਕੀ ਆਦਮਾ ਸਾਦਮਨ ਕਾਰ ਜੋਗੀ ਸਭ ਕੀ ਉਹ ਵਿਧ ਰਾਜ ਬ੍ਰਹਮਾ ਜਿਥੀ ਹੋ ਜਗਰਤ ਉਸਾਰਾ ਨਮਸਕਾਰ ਤਨ ਹਮਾਰਾ ਜਮਨ ਕਾਲ ਸਭ ਦਰਤ ਬਣਾਇਓ ਦੇਵਧਿਆ ਤਦ ਸਰਉਜਾ ਆਦੰਤ ਕੇ ਉਤਾਰਾ ਸੋਈ ਗੁਰੂ ਸਭ ਦੇ ਹਮਾਰਾ ਨਮਸਕਾਰ ਜਿਸ ਰਹੀ ਕੋ ਹਮਾਰੀ ਸਗਲ ਪ੍ਰਜਾਤ ਅਪਸਾਰੀ ਸੇਵਨ ਕਾਲ ਕੋ ਸਭੁ ਮਨ ਸੁਖ ਦੀਓ ਸਤਨੁ ਕੋ ਕੋ ਪਲੋ ਬਦ ਕੀਓ ਗਨ ਕਰਿ ਗਏ ਅੰਤਰ ਕੀ ਜਾਣਤ ਪ੍ਰਜਕਰ ਕੀ ਪਿਰਪ ਸ਼ਾਂਤ ਢੀਡੇ ਜਗਤਰ ਤੁਲਾ ਸਭਰ ਗ੍ਰਿਪਾ ਦਿਸਤ ਕਰ ਫੁਲਾ ਸੰਤਨ ਲੋਕਾਇ ਤੇ ਕੀ ਸੁਖ ਕੈ ਸੋਧਨ ਕੇ ਸੁਖੀ ਇਕ ਇਕ ਕੀ ਤੇਰ ਪਛਾਨ ਕੜ ਕੜ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧੜ ਤੰ ਦੇਹ ਅਪਾਰ ਜਬ ਅਕਰਗੁਰ ਤੁਮਕ ਮਹਾ ਤੁਮ ਬਲੁ ਦੇਹ ਤਰਸਮਹਂ ਦਿੱਤੇ ਬਦਨ ਸਤਿ ਸਭ ਤਾਰ ਹੈ ਆਪਾ ਪਾਲਿ ਪੂਜਿਚਾਰ ਤੁਮ ਸਰੇਤ ਰਹਿਤ ਦਰਾਲਾ ਜਾਣਤ ਬੇਧ ਬੇਧ ਰਿਆਲਕ ਹੰਕਾਰ ਨਿਰਉਪਕਾਰ ਤਰਡੰਖ ਆਦਰ ਦੇਲਾ ਗਜ ਸੰਭਾਗ ਕਮੁੜ ਚਾਰਦ ਵਿੰਤਾ ਜਹੂ ਭਿਰਵਣ ਕਾਪਤ ਬਿਦਾਂ ਤੰਕੋ ਕਰਬਾ ਹਰ ਰਾਨਤ ਮਹਾਪੂੜ ਕਸ਼ਤੇ ਦਿਨ ਜਾਣਤ ਮਹਾਦੇਵ ਕੋ ਵਹਿਚ ਸਦਾ ਸਿਨ ਧੰਕਾਰ ਕਾ ਚੇਤਤ ਲਹਤੇ ਵਾ ਬਾਪੜੀ ਬਗਹ ਦਿੱਤੀ ਬਰਣਦ ਬਨ ਬਣਤ ਹੋ ਤਿੱਤੀ ਦੁਹਰੋ ਲਖਨ ਜੈ ਬਸਾਰਾ ਕਹ ਬੁੱਧ ਸਜਾ ਬਦੁ ਸੰਸਾਰਾ ਕਰੂ ਮਨ ਸਰੂਪ ਰਖ ਤਾਇੋ ਨਾਮ ਕਹ ਪਾਟ ਜਿ ਰਜ ਸਿਤ ਜਗ ਕੀਤੀ ਉਦੁਚ ਖਾਨ ਬਹੁਤ ਰਾਜ ਦਿਨ ਬਹੁ ਸੂਨ ਰਾਜ ਅੰਠਾ ਕਹ ਸਮਣ ਕਾਇ ਸੰਗਰੇ ਇਕਠਾ ਸਗਰੀ ਸ੍ਰਜਿਤ ਕਹ ਅਚੰਤ ਜਵਾਸੁਰੂਪ ਸੋਯੰਕਵ ਬਰ ਰੱਛਾ ਤੇਰੀ ਤਮ ਕਰੋ ਸਿਖਉ ਨਾਰ ਸਿੰਘ ਸੰਗਰ ਹੋ ਤੁਸ਼ਟ ਜਿਤੇ ਅਲੁ ਤੁਪਤ ਪਤਾ ਸਖਮਲੇਸ਼ ਕਰੋ ਰਣ ਕੰਤ ਜੇ ਤਿਤਜ ਦਵ ਸਰਣੀ ਪਰੇ ਤ੍ਰਿਕੇ ਦਵ ਤੂਤਾ ਮਰੇ ਬੁਰਿ ਗਿਆਨ ਪਗ ਪ੍ਰੇਜ ਹਾਰ ਵਿਦਿ ਗਇਤਮ ਸੰਗਲ ਸਭ ਟਾਰੇ ਜਗਤ ਰੂਪ ਗਾਰਤੈ ਹੈ ਤਾਗ ਕਾ ਨਿਗਟ ਰਹਿ ਅਚ ਚਰ ਸੁਭ ਕਲਾ ਦੁਸ਼ਟ ਰਸਤ੍ਰੇਂਦ ਤ ਕਲਾ ਕਿਰਪਾ ਦ੍ਰਿਸ਼ਟ ਦਨਜੈ ਨਾਹ ਤਾਗਿ ਤਾਪ ਦਨ ਕਮ ਰਹਾ ਰਤ ਸਿੱਧ ਪਰਮ ਸੁਭ ਹੋਈ ਦੁਸ਼ਟ ਸ਼ਾਸਵ ਸਗ ਨ ਕੋਈ ਏਵਾਰ ਤੁਮਾਰ ਸੰਭਾ ਕੌਂ ਸਾਚਿਤ ਏਵਾਰਾ ਜੰਨਨ ਨਾਮ ਜਹਾਰ ਉਤਕਾਰ ਦਰਦ ਦੁਖ ਤੋਂ ਕਿਤੇ ਆ ਖੜਕ ਗੇਤ ਮੈਂ ਸਰਣ ਤੇਹਾਰੀ ਆਵਾਜ਼ ਤੇ ਲੁਰਬਾਰੀ ਸਭ ਧਾਰੋ ਸਹਾਈ ਦਸ ਦੁਖ ਤੋਂ ਲਿਓ ਕਜਾਈ ਖੜਕ ਗੇਤ ਮੈਂ ਸਰਣ ਤੇਹਾਰੀ ਆਵਾਜ਼ ਤੇ ਜਿਓ ਕੋਸਾ ਹਾਈ ਦਸ ਲੋਕ ਤੇ ਰਹੋ ਬਚਾਈ ਤੁਹਾਡੀ ਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ